ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਅੱਜ ਇਤਿਹਾਸਕ ਨਗਰ ਸ਼੍ਰੀ ਗੋਇੰਦਵਾਲ ਸਾਹਿਬ ਵਿਖੇ ਸ਼੍ਰੀ ਗੁਰੂ ਅਮਰਦਾਸ ਜੀ ਦੇ ਜੋਤੀ ਜੋਤ ਦਿਵਸ ਨੂੰ ਸਮਰਪਿਤ ਸਾਲਾਨਾ ਜੋੜ ਮੇਲੇ ਤੇ ਗੁਰਦੁਆਰਾ ਸ਼੍ਰੀ ਬਾਉਲੀ ਸਾਹਿਬ ਵਿਖੇ ਨਤਮਸਤਕ ਹੋਏ। ਉਪਰੰਤ ਉਹਨਾਂ ਵੱਲੋਂ ਕਾਰ ਸੇਵਾ ਵਾਲੇ ਬਾਬਾ ਸ਼ੁਬੇਗ ਸਿੰਘ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਸੰਪੂਰਨ ਹੋਏ ਬੀਬੀ ਭਾਨੀ ਜੀ ਨਿਵਾਸ ਦਾ ਅਰਦਾਸ ਕਰਨ ਉਪਰੰਤ ਉਦਘਾਟਨ ਕੀਤਾ। ਇਸ ਮੌਕੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਲੋਂ ਬਾਬਾ ਸ਼ੁਬੇਗ ਸਿੰਘ ਦਾ ਧੰਨਵਾਦ ਕਰਦਿਆਂ ਹੋਇਆਂ ਦੱਸਿਆ ਕਿ ਬਾਬਾ ਸ਼ੁਬੇਗ ਸਿੰਘ ਬੀਬੀ ਭਾਨੀ ਜੀ ਨਿਵਾਸ ਦੀ ਸਥਾਨ ਦੀ ਸੇਵਾ ਦੇ ਨਾਲ-ਨਾਲ ਹੋਰ ਵੀ ਕਈ ਗੁਰ ਅਸਥਾਨਾਂ ਦੀ ਸ਼ਰਧਾ ਭਾਵਨਾ ਨਾਲ ਸੇਵਾ ਕਰ ਰਹੇ ਹਨ। ਇਸ ਮੌਕੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਲੋਂ ਹੜ੍ਹ ਨਾਲ ਪ੍ਰਭਾਵਿਤ ਲੋਕਾਂ ਦੀ ਮਦਦ ਲਈ ਸਮਾਜ ਸੇਵੀ ਸੰਸਥਾਵਾਂ ਅਤੇ ਐਨ ਆਰ ਆਈਜ਼ ਨੂੰ ਅਪੀਲ ਕੀਤੀ। ਉਹਨਾਂ ਕਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਹਿਲੇ ਦਿਨ ਤੋਂ ਹੀ ਹੜ੍ਹ ਨਾਲ ਪ੍ਰਭਾਵਿਤ ਇਲਾਕਿਆਂ 'ਚ ਲੋਕਾਂ ਦੀ ਸੇਵਾ ਕੀਤੀ ਜਾ ਰਹੀ ਹੈ ਅਤੇ ਜੋ ਅੱਗੇ ਵੀ ਨਿਰੰਤਰ ਜਾਰੀ ਰਹੇਗੀ। Bureau report, D five Pro Punjabi T V, Shri Goindwal Sahib.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਦੀ ਇਹ ਨਿਵਾਜੀ ਧਰਤੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਦੀ ਇਹ ਨਿਵਾਜੀ ਧਰਤੀ, ਗੁਰਦੁਆਰਾ ਬਾਉਲੀ ਸਾਹਿਬ ਗੋਇੰਦਵਾਲ ਸਾਹਿਬ ਵਿਖੇ ਅੱਜ ਰਸਮੀ ਤੌਰ ਤੇ ਸਰਾਂ ਬੀਬੀ ਭਾਨੀ ਜੀ ਨਿਵਾਸ ਇਹਦਾ ਉਦਘਾਟਨ ਕੀਤਾ ਗਿਆ। ਭਾਵੇਂ ਜਦੋਂ ਸ਼ਤਾਬਦੀ ਚੱਲਦੀ ਸੀ, ਉਦੋਂ ਹਾਲੇ ਸੀਮਿੰਟ ਦਾ ਪਲਾਸਟਰ ਦਾ ਕੰਮ ਚੱਲਦਾ ਸੀ ਤੇ ਉਦੋਂ ਵੀ ਇੱਥੇ ਆ ਕੇ ਦਰਸ਼ਨ ਕੀਤੇ ਸੀ, ਪਰ ਅੱਜ ਰਸਮੀ ਤੌਰ ਦੇ ਉੱਤੇ ਇਸ ਨਿਵਾਸ ਦਾ, ਬੀਬੀ ਭਾਨੀ ਜੀ ਨਿਵਾਸ ਦਾ ਉਦਘਾਟਨ ਕਰਦਾ ਗਿਆ। ਸੰਗਤਾਂ ਦੇ ਰਿਹਾਇਸ਼ ਲਈ ਬਹੁਤ ਖੂਬਸੂਰਤ ਜਿਹੜੇ ਕਮਰੇ ਆ, ਉਹਨਾਂ ਦੀ ਤਮੀਰ ਕੀਤੀ ਹੈ। ਮੈਂ ਬਾਬਾ ਸ਼ਬੇਗ ਸਿੰਘ ਜੀ ਨੂੰ ਵਧਾਈ ਦਿੰਦਾ, ਕਾਮਨਾ ਵੀ ਕਰਦਾ ਇਹਨਾਂ ਦੀ ਦੇਹ ਅਰੋਗਤਾ, ਤੰਦਰੁਸਤੀ, ਚੜ੍ਹਦੀ ਕਲਾ, ਲੰਬੀ ਦੀਰਘ ਆਯੂ ਦੀ। ਸਤਿਗੁਰੂ ਜੀ ਇਹਨਾਂ ਕੋਲੋਂ ਇਸੇ ਤਰ੍ਹਾਂ ਸੇਵਾਵਾਂ ਲੈਣ। ਇੱਕ ਸਥਾਨ ਦੀ ਨਹੀਂ, ਇੱਥੇ ਹੋਰ ਵੀ ਬਹੁਤ ਸਥਾਨਾਂ ਤੇ ਆਪਣੀਆਂ ਸੇਵਾਵਾਂ ਨਿਭਾ ਰਹੇ ਆ। ਤੇ ਮੈਂ ਅਕਸਰ ਕਹਿੰਦਾ ਹੁੰਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਹ ਸ਼ਿੰਗਾਰ ਆ ਕਾਰ ਸੇਵਾ ਵਾਲੇ ਮਹਾਂਪੁਰਸ਼। ਭਾਵੇਂ ਸ਼੍ਰੋਮਣੀ ਕਮੇਟੀ ਆਪਣੇ ਤੌਰ ਤੇ ਸਮਰੱਥ ਆ, ਪਰ ਫਿਰ ਵੀ ਇਹ ਕਾਰ ਸੇਵਾ ਵਾਲੇ ਬਾਬਿਆਂ ਨੂੰ ਸਤਿਗੁਰੂ ਜੀ ਨੇ ਕਿਰਪਾ ਤੇ ਬਖਸ਼ਿਸ਼ ਕਰਕੇ ਇਹ ਸੇਵਾ ਇੱਕ ਸਥਾਨ ਦੀ ਨਹੀਂ, ਬਹੁਤ ਸਥਾਨਾਂ ਤੇ ਕਰਨ ਦਾ ਸਤਿਗੁਰੂ ਜੀ ਨੇ ਇਹਨਾਂ ਨੂੰ ਉਤਸ਼ਾਹ ਬਖਸ਼ਿਸ਼ ਕੀਤਾ ਹੋਇਆ। ਸੋ ਮੈਂ ਜਿੱਥੇ ਬਾਬਾ ਜੀ ਦਾ ਧੰਨਵਾਦ ਕਰਦਾ, ਸੰਗਤਾਂ ਦਾ ਵੀ ਧੰਨਵਾਦ ਕਰਦਾ। ਆਮ ਮੈਂ ਅੱਜ ਦੇਖਦਾ ਪਈ, ਕਿਉਂਕਿ ਕਈ ਵਾਰੀ ਕਾਰ ਸੇਵਾ ਵਾਲੇ ਬਾਬੇ ਕਹਿੰਦੇ ਵੀ ਲੋਕਾਂ 'ਚ ਸੇਵਾ ਦੀ ਰੁਚੀ ਘਟਦੀ ਜਾ ਰਹੀ ਆ, ਇੱਕ ਇੱਕ ਦੋ ਦੋ ਬੱਚੇ ਵਿਦੇਸ਼ਾਂ ਨੂੰ ਚਲ ਗਏ। ਪਰ ਇੱਥੇ ਮੈਂ ਅੱਗੇ ਵੀ ਦੇਖਦਾ ਤੇ ਅੱਜ ਵੀ ਦੇਖਦਾ, ਵੱਡੀ ਪੱਧਰ ਤੇ ਇੱਥੇ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਨਤਮਸਤਕ ਹੋਣ ਲਈ ਤੇ ਬਾਬਾ ਜੀ ਦਾ ਸਹਿਯੋਗ ਕਰਨ ਲਈ ਵੱਡੇ ਪੱਧਰ ਤੇ ਸੰਸ ਜਿਹੜੀ ਆ ਉਹ ਸੰਗਤ ਪਹੁੰਚਦੀ ਆ। ਸੋ ਇਹ ਉਹ ਪ੍ਰਤੀਕ ਆ ਕਿ ਆਪਾਂ ਕਿੰਨਾ ਗੁਰੂ ਸਾਹਿਬਾਨ ਪ੍ਰਤੀ ਆਪਣਾ ਸਨੇਹ ਰੱਖਦੇ ਆ। ਸੋ ਮੈਂ ਦੁਬਾਰਾ ਫੇਰ ਅੱਜ ਇਸ ਰਸਮੀ ਉਦਘਾਟਨ ਤੇ ਬਾਬਾ ਜੀ ਨੂੰ ਵਧਾਈ ਦਿੰਦਾ ਤੇ ਕਾਮਨਾ ਵੀ ਕਰਦਾ, ਕਿਉਂਕਿ ਤਿੰਨ ਦਿਨ ਦਾ ਜੋੜ ਮੇਲਾ ਵੀ ਚੱਲ ਰਿਹਾ। ਇਹ ਉਹ ਧਰਤੀ ਆ ਜਿਸ ਧਰਤੀ ਨੇ ਸਤਿਗੁਰੂ ਜੀ ਨੇ ਬੜੇ ਵੱਡੇ ਵਰਦਾਨ ਬਖਸ਼ਿਸ਼ ਕੀਤੇ ਸੀ। ਸੋ ਅੱਜ ਵੀ ਸਿੱਖ ਸੰਗਤਾਂ ਇੱਥੇ ਨਤਮਸਤਕ ਹੋ ਕੇ ਸਤਿਗੁਰੂ ਜੀ ਦੀਆਂ ਖੁਸ਼ੀਆਂ ਦੇ ਪਾਤਰ ਬਣਦੇ ਆ। ਦੂਸਰਾ, ਇਹ ਸਮਾਂ ਜਿਹੜਾ ਆ ਇਹ ਥੋੜ੍ਹਾ ਜਿਹਾ ਇੱਕ ਦੁਖਦਾਈ ਵੀ ਬਣਿਆ ਆ, ਕਿਉਂਕਿ ਹੜ੍ਹਾਂ ਦੀ ਮਾਰ ਥੱਲੇ ਬਹੁਤ ਵੱਡਾ ਪੰਜਾਬ ਆਇਆ ਆ। ਤੇ ਮੈਂ ਪਿੱਛੇ ਵੀ ਹੁਣ ਅੰਮ੍ਰਿਤਸਰ ਪ੍ਰੈਸ ਕਾਨਫਰੰਸ ਕਰਕੇ ਆਇਆ ਕਿ ਤਕੜੇ ਹੋ ਕੇ ਆਪਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲੇ ਦਿਨ ਤੋਂ ਹੀ ਜਦ ਇਹ ਪ੍ਰਕਿਰਤੀ ਜਿਹੜੀ ਆ ਸ਼ੁਰੂ ਹੋਈ ਆ, ਪ੍ਰਕੋਪ ਸ਼ੁਰੂ ਹੋਇਆ, ਜਲਾਲਾਬਾਦ ਤੋਂ ਲੈ ਕੇ ਆਪਣੇ ਡੇਰਾ ਬਾਬਾ ਨਾਨਕ ਤੱਕ ਸਾਰੇ ਸਥਾਨ ਤੇ, ਹੁਣ ਉਦੋਂ ਇਲਾਵਾ ਫਿਰ ਸੁਲਤਾਨਪੁਰ ਲੋਧੀ ਦੀ ਧਰਤੀ ਆ, ਹੁਣ ਕੱਲ੍ਹ ਦਾ ਕਿਉਂਕਿ ਸਤਲੁਜ ਦੇ ਵਿੱਚ ਉਹਨੇ ਡੈਮ 'ਚ ਪਾਣੀ ਛੱਡਤਾ ਭਾਖੜਾ ਡੈਮ ਦਾ, ਤੇ ਚਮਕੌਰ ਸਾਹਿਬ ਵਾਲੇ ਪਾਸਾ ਤੇ ਪਰਾਂ ਘੱਗਰ ਵੀ ਅੱਜ ਪੂਰੀ ਆਪਣੀ ਜੋਬਨ ਤੇ ਆ, ਪਟਿਆਲਾ, ਸੰਗਰੂਰ, ਮੇਰਾ ਖਿਆਲ ਆਹ ਥੋੜ੍ਹਾ ਹਲਕਾ ਬਚਿਆ ਇਹ ਵੀ, ਕਿਉਂਕਿ ਗੋਇੰਦਵਾਲ ਦੇ ਨਾਲ ਹੀ ਸੁਲਤਾਨਪੁਰ ਲੋਧੀ ਦਾ ਇਹ ਹਜ਼ਾਰਾਂ ਏਕੜ ਜਿਹੜੀ ਪੈਲੀ ਲੋਕਾਂ ਦੀਆਂ ਫਸਲਾਂ ਤਬਾਹ ਹੋ ਗਈਆਂ। ਸੋ ਗੁਰੂ ਸਾਹਿਬ ਕਿਰਪਾ ਕਰਨ, ਉਹ 'ਚ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣਾ ਪੂਰਾ ਯੋਗਦਾਨ ਪਾ ਰਹੀ ਆ। ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਪ੍ਰਧਾਨ ਸਾਹਿਬ ਦਿਨ ਰਾਤ ਇੱਕ ਕਰ ਰਹੇ ਆ ਤੇ ਗੁਰੂ ਸਾਹਿਬ ਕਿਰਪਾ ਕਰਨ। ਇੱਕ ਠੀਕ ਆ, ਮੈਂ ਹੁਣ ਦੇਖਦਾ ਵੀ ਲੋਕ ਬੜੀ ਪੱਧਰ ਤੇ ਮੋਬਿਲਾਈਜੇਸ਼ਨ ਸ਼ੁਰੂ ਹੋ ਗਈ, ਲੋਕ ਰਸਤਾਂ ਬਸਤਾਂ ਲੈ ਕੇ ਪਹੁੰਚਦੇ, ਪਰ ਆ ਜਿਹੜਾ ਹੁਣ ਜਿਹੜੇ ਪਾਣੀ ਉਤਰਨਾ ਉਹ ਤੋਂ ਬਾਅਦ ਫੇਰ ਕਾਰਜ ਸ਼ੁਰੂ ਹੋਣਾ, ਕਿਉਂਕਿ ਲੋਕ ਕਹਿੰਦੇ ਆ ਜਿਨ੍ਹਾਂ ਦੀਆਂ ਜ਼ਮੀਨਾਂ ਵਿੱਚ ਆ ਗਈਆਂ, ਜੇ ਪਿੰਡ ਦੀ ਅਠਾਰਾਂ ਸੌ ਏਕੜ ਪੈਲੀ ਆ, ਤੇਰਾਂ ਤੇਰਾਂ ਚੌਦਾਂ ਸੌ ਵਿੱਚ ਆ ਗਈ, ਫਿਰ ਥੱਲੇ ਝੋਨਾ ਤੇ ਉੱਤੇ ਰੇਤਾ, ਫਿਰ ਮੈਂ ਕਹਾਂ ਕਣਕ ਦੀ ਫਸਲ ਵੀ ਸ਼ਾਇਦ ਬੀਜ ਹੁੰਦੀ ਕਿ ਨਹੀਂ ਬੀਜ ਹੁੰਦੀ। ਸੋ ਸਹਿਯੋਗ ਸਾਰੇ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਨੂੰ ਕਰਦਾ ਕਿ ਵੱਧ ਚੜ੍ਹ ਕੇ ਆਪਣਾ ਇਸ ਆਫਤਾਂ ਦੀ ਘੜੀ ਦੇ ਵਿੱਚ ਸਾਰਿਆਂ ਲੋਕਾਂ ਦਾ ਸਹਿਯੋਗ ਦਈਏ, ਤਾਂ ਕਿ ਉਹ ਜਿਹੜੇ ਬੈਠੇ ਵਿਚਾਰੇ ਘਰਾਂ 'ਚ ਮਾਯੂਸ ਨਾ ਹੋਣ, ਭਾਵੇਂ ਉਹ ਆਦੀ ਵੀ ਆ। ਆ ਜਿਹੜਾ ਮੰਡ ਏਰੀਆ, ਇਹ ਕਹਿੰਦੇ ਸਾਡੇ ਤਾਂ ਅਕਸਰ ਹੀ ਇਹ ਪਾਣੀ ਦੀ ਸਮੱਸਿਆ ਰਹਿੰਦੀ ਆ, ਪਰ ਸਮੁੱਚੇ ਤੌਰ ਤੇ ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਅੱਜ ਇਹਨਾਂ ਪ੍ਰਤੀ ਆਪਣੀਆਂ ਗੁਰੂ ਦੇ ਦਿੱਤੇ ਉਹ ਅਦਬ ਤੇ ਸਤਿਕਾਰ ਦੇ ਤਹਿਤ, ਸਿਧਾਂਤ ਤਹਿਤ ਸੇਵਾ ਕਰ ਰਹੇ ਆ। ਸੋ ਉਹਦੇ ਵਿੱਚ ਵੀ ਵੱਧ ਤੋਂ ਵੱਧ ਯੋਗਦਾਨ ਪਾਈਏ। ਮੇਰਾ ਵੀਰ ਸਰਦਾਰ ਗੁਰਬਚਨ ਸਿੰਘ ਕਰਮੂਵਾਲ, ਸਰਦਾਰ ਕੁਲਵੰਤ ਸਿੰਘ ਜੀ ਮੰਨਣ, ਸਰਦਾਰ ਰਣਜੀਤ ਸਿੰਘ ਜੀ ਕਾਹਲੋਂ, ਤੇ ਉਚੇਚੇ ਤੌਰ ਤੇ ਅੱਜ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਹੋਈ ਆ ਕਿ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ EMPLOYEES ਨੇ ਦੋ ਕਰੋੜ ਰੁਪਈਆ ਕਰੋੜ ਅੱਜ ਦੇ ਦਿੱਤਾ, ਕਰੋੜ ਉਹਨਾਂ ਨੇ ਕਿਹਾ ਜੀ ਅਸੀਂ ਦੋ ਤਿੰਨਾਂ ਦਿਨਾਂ 'ਚ ਦੇ ਦਿਆਂਗੇ। ਤੇ ਮੈਂ ਮੈਂਬਰਾਂ ਨੂੰ ਵੀ ਸਾਰਿਆਂ ਨੂੰ ਬੇਨਤੀ ਕਰਦਾ, ਜਿਹੜਾ ਤੁਹਾਡਾ ਅਖਤਿਆਰੀ ਕੋਟਾ ਉਹ ਲੱਖ ਲੱਖ ਰੁਪਈਆ ਤੁਰੰਤ ਇਸ ਰਾਹਤ ਫੰਡ 'ਚ ਦਿਓ, ਤਾਂ ਕਿ ਇਹ ਉਹਨਾਂ ਗਰੀਬਾਂ ਦੇ ਬੱਚਿਆਂ ਦੇ, ਬਜ਼ੁਰਗਾਂ ਦੇ ਮੂੰਹ ਦੇ ਵਿੱਚ ਜਿਹੜੇ ਕਿਉਂਕਿ ਅੱਜ ਵਾਂਝੇ ਹੋ ਗਏ, ਉਹਨਾਂ ਦੇ ਮੂੰਹ ਦੇ ਵਿੱਚ ਵੀ ਕੋਈ ਜਿੱਦਾਂ ਦੀ ਵਸਤ ਕਿਸੇ ਨੂੰ ਚਾਹੀਦੀ ਉਹ ਪਾਈ ਜਾ ਸਕੇ। ਸੋ ਸਾਰਿਆਂ ਦਾ ਫਿਰ ਇੱਕ ਵਾਰ ਦਿਲ ਦੀਆਂ ਡੂੰਘਾਈਆਂ ਤੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਅਮਰਦਾਸ ਸਾਹਿਬ ਜੀ, ਜਿਹਨੇ ਆਪਣੀ ਕਿਰਪਾ ਦੇ ਨਾਲ ਸੰਗਤਾਂ ਤੋਂ ਦਾਸ ਤੋਂ ਚੌਂਕੀਦਾਰਾ ਕਰਵਾ ਕੇ ਬੜੇ ਕਿਰਪਾ ਦੇ ਨਾਲ ਸੇਵਾ ਲਈ। ਅੱਗੋਂ ਹੀ ਆਸ ਰੱਖਦੇ ਹਾਂ, ਜਿਹੜੇ ਰਹਿੰਦੇ ਕਾਰਜ ਆ, ਬੌਲੀ ਸਾਹਿਬ ਦੇ ਪ੍ਰਧਾਨ ਜੀ ਨੂੰ ਬੇਨਤੀ ਕਰਦੇ ਹਾਂ, ਮੈਂਬਰ ਸਾਹਿਬਾਂ ਨੂੰ, ਉਹ ਵੀ ਸੇਵਾ ਨਾਲ ਦੀ ਨਾਲ ਬਖਸ਼ੀ ਜਾਵੇ, ਸੰਗਤ ਦੇ ਸਹਿਯੋਗ ਨਾਲ ਕਰਦੇ ਰਹੀਏ ਤੇ ਸਾਧ ਸੰਗਤ ਗੁਰੂ ਅਮਰਦਾਸ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਰਹਿਣ। ਇੱਥੇ ਹੁਣੇ ਬੱਚੇ ਆਈ ਖਡੂਰ ਸਾਹਿਬ ਤੋਂ, ਉਹਨਾਂ ਨੇ ਵੀ ਦਿਖਾਇਆ, ਵੇਖੋ ਸੰਗਤ ਦੀ ਦਸਵੰਧ ਤਨ ਮਨ ਦੀ ਸੇਵਾ, ਅੱਜ ਇਹ ਪੰਥ ਦੀ ਸੇਵਾ ਤੇ ਪੰਥ ਦਾ ਅਸਰਾਂ ਆ। ਇਹੋ ਹੀ ਗੁਰੂ ਅਮਰਦਾਸ ਦੀ ਕਿਰਪਾ ਕਰਨ, ਇਹਦਾ ਫਲ ਸਾਨੂੰ ਮਹਾਰਾਜ ਦਰਗਾਹ ਵੀ ਬਖਸ਼ਿਸ਼ ਕਰਨਗੇ। ਹਾਂਜੀ, ਇਹ ਬੇਨਤੀ ਹੈ ਸਭ ਨੂੰ, ਮਾਈ ਭਾਈ ਨੂੰ, ਅੰਮ੍ਰਿਤ ਵੇਲੇ ਉੱਠਣਾ, ਨਾਮ ਜਪਣਾ, ਨਿਤਨੇਮ ਕਰੋ, ਸਰਬੱਤ ਦਾ ਭਲਾ ਜ਼ਰੂਰ ਮੰਗੋ। ਸੰਗਤ ਸਮਰੱਥ ਹੁੰਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।